ਕੀ ਕਹਿਣਾ ਚਾਹੋਗੇ ਜੋ ਪ੍ਰਕਰਨ ਹੋਇਆ? ਤੁਸੀਂ ਪਹਿਲੇ ਉਸ ਚੀਜ਼ ਨੂੰ ਕਿਸ ਤਰ੍ਹਾਂ, ਕਨ੍ਹਈਆ ਮਿੱਤਲ ਨੇ ਜੋ Christian Community ਨੂੰ ਲੈ ਕੇ ਕਿਹਾ, ਕਿਸ ਤਰ੍ਹਾਂ ਦੇਖਦੇ ਹੋ?
ਕਨ੍ਹਈਆ ਮਿੱਤਲ, ਜੇ ਤੂੰ ਆਪਣੇ ਧਰਮ ਵਿਸ਼ੇਸ਼ ਨੂੰ ਲੈ ਕੇ ਤੂੰ ਜਾਗਰਣ ਕਰਦਾ ਵਾਂ, ਸਭਾਵਾਂ ਕਰਦਾ ਵਾਂ, ਕੁਝ ਵੀ ਕਰਦਾ ਆ, ਠੀਕ ਆ, ਤੂੰ ਕਰ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਉੱਥੇ ਨਾਲ ਦੀ ਨਾਲ ਹੀ ਕਿਸੇ ਧਰਮ ਨੂੰ ਲੈ ਕੇ ਤੁਸੀਂ ਟਾਰਗੇਟ ਕਰਨਾ ਔਰ ਵਿਸ਼ੇਸ਼ ਤੌਰ ਦੇ ਉੱਤੇ Christian Community ਨੂੰ ਟਾਰਗੇਟ ਕਰਨਾ ਬਾਰ-ਬਾਰ।
ਰਾਜਾ ਵੜਿੰਗ ਜੀ ਨੇ ਇਸ ਚੀਜ਼ ਨੂੰ ਲੈ ਕੇ ਪ੍ਰਤੀਕਿਰਿਆ ਦਿੱਤੀ, ਤੁਸੀਂ ਕਿਸ ਤਰ੍ਹਾਂ ਦੇਖਦੇ?
ਕਾਹਦੀ ਪ੍ਰਤੀਕਿਰਿਆ ਦੇ ਦਿੱਤੀ ਜੀ ਉੱਥੇ ਉਹਨਾਂ ਨੇ? ਪ੍ਰਤੀਕਿਰਿਆ ਤਾਂ ਉਦੋਂ ਬਣਦੀ ਜਦੋਂ ਉਹ ਬੋਲਦਾ ਪਿਆ ਸੀ ਕਨ੍ਹਈਆ ਮਿੱਤਲ, ਤੋਂ ਉਹਦਾ ਮਾਈਕ ਫੜ ਲੈਂਦਾ ਕਿ ਤੂੰ ਆ ਕੀ ਬੋਲਦਾ ਪਿਆ ਵਾ ਵੀ। ਹੁਣ ਪ੍ਰਤੀਕਿਰਿਆ ਸਪਸ਼ਟੀਕਰਨ ਉਹਦੇ ਵਿੱਚ ਵੀ ਉਹ ਇਹ ਕਹਿ ਰਿਹਾ ਕਿ ਜੀ ਮੈਂ ਹਰੇਕ ਧਰਮ ਦਾ ਆਦਰ ਕਰਦਾ। ਉਹ ਤਾਂ ਸਾਰੇ ਹੀ ਕਹਿੰਦੇ ਆ, ਉਹ ਤਾਂ ਅਸੀਂ ਵੀ ਕਹਿੰਦੇ ਆ। ਕਿ ਉਸ ਤੋਂ ਵੱਡੀ ਤਰਾਸਦੀ ਜਿਹੜੀ ਸਾਡੀ ਕਮਿਊਨਿਟੀ ਦੇ ਲਈ ਆ, ਉੱਥੇ ਰਾਜਨੀਤਿਕ ਲੋਕ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ, ਉਹ ਉੱਥੇ ਖੜੇ ਹੋ ਕੇ ਤਾੜੀਆਂ ਮਾਰਦੇ ਪਏ। ਜਿਨ੍ਹਾਂ ਨੂੰ ਅਸੀਂ ਆਪਣੇ ਦੇਸ਼ ਦੇ ਤੇ ਆਪਣੀ ਕੌਮ ਦੇ ਰਾਖੇ ਸਮਝਦੇ ਹਾਂ, ਉੱਥੇ ਰਵਨੀਤ ਬਿੱਟੂ ਤਾੜੀਆਂ ਮਾਰ ਰਿਹਾ, ਉੱਥੇ ਰਾਜਾ ਵੜਿੰਗ ਤਾੜੀਆਂ ਮਾਰ ਰਿਹਾ। ਮੈਨੂੰ ਤੇ ਇਹ ਲੱਗਦਾ ਵਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ ਵਾ, ਇਹ ਆਟੋਮੈਟਿਕਲੀ ਇਹ ਬੀਜੇਪੀ ਵੱਲੋਂ ਜਿਹੜਾ ਵਾ ਉਹ ਪ੍ਰੋਜੈਕਟ ਕੀਤਾ ਜਾਂਦਾ ਆ। ਪ੍ਰੋਜੈਕਟ ਕਰਕੇ ਔਰ ਈਸਾਈਆਂ ਨੂੰ ਤੇ ਘੱਟ ਗਿਣਤੀਆਂ ਨੂੰ ਕਿੱਦਾਂ ਟਾਰਗੇਟ ਕਰਨਾ ਵਾ, ਇਹਦਾ ਜੀਂਦਾ ਜਾਗਦਾ ਪ੍ਰਮਾਣ ਜਿਹੜਾ ਆਪਾਂ ਨੂੰ 2-3 ਦਿਨ ਪਹਿਲਾਂ ਦੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਕ ਪ੍ਰਕਰਨ ਚੱਲਿਆ ਹੈ ਕਿ ਲੁਧਿਆਣੇ ਵਿੱਚ ਜਦੋਂ ਕਨ੍ਹਈਆ ਮਿੱਤਲ ਜੀ ਆਏ ਸੀ ਜਗਰਾਤੇ ਤੇ, ਉਹਨਾਂ ਨੇ Christian Community ਨੂੰ ਲੈ ਕੇ ਕੁਝ ਵਿਵਾਦਿਤ ਬਿਆਨ ਦਿੱਤੇ, ਇਹ Christian Community ਦਾ ਕਹਿਣਾ ਹੈ। ਉਸ ਤੋਂ ਬਾਅਦ ਫਿਰ ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਹੋਈ। ਪ੍ਰੈਸ ਕਾਨਫਰੰਸ ਤੋਂ ਬਾਅਦ ਹੁਣ ਜਿਹੜਾ ਰਾਜਾ ਵੜਿੰਗ ਜੀ ਨੇ ਉਹਨਾਂ ਦਾ ਸਪਸ਼ਟੀਕਰਨ ਆਇਆ ਇਸ ਚੀਜ਼ ਨੂੰ ਲੈ ਕੇ। ਉਸੇ ਲੜੀ ਦੇ ਤਹਿਤ ਇਸ ਵਿਸ਼ੇ ਵਿੱਚ ਜਿਸ ਸ਼ਖਸ ਨਾਲ ਗੱਲ ਕਰਨ ਜਾ ਰਹੇ ਹਾਂ, Sanawar Bhatti ਜੀ ਸਾਡੇ ਨਾਲ ਜੁੜ ਚੁੱਕੇ ਨੇ, United People League ਦੇ ਪ੍ਰਧਾਨ ਨੇ ਤੇ Christian Community ਦੇ ਇੱਕ ਸੀਨੀਅਰ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਭ ਤੋਂ ਪਹਿਲਾਂ ਤਾਂ ਮੈਂ Ludhiana Live ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਔਰ ਤੁਹਾਡਾ ਬਹੁਤ ਜ਼ਿਆਦਾ ਇਸ ਗੱਲ ਦੇ ਲਈ ਅਸੀਂ ਆਭਾਰ ਵਿਅਕਤ ਕਰਦੇ ਹਾਂ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਆ ਆਵਾਮ ਤੱਕ ਪਹੁੰਚਾਉਂਦੇ ਹੋ।
ਸਰ, ਕੀ ਕਹਿਣਾ ਚਾਹੋਗੇ ਜੋ ਪ੍ਰਕਰਨ ਹੋਇਆ? ਤੁਸੀਂ ਪਹਿਲੇ ਉਸ ਚੀਜ਼ ਨੂੰ ਕਿਸ ਤਰ੍ਹਾਂ, ਕਨ੍ਹਈਆ ਮਿੱਤਲ ਨੇ ਜੋ Christian Community ਨੂੰ ਲੈ ਕੇ ਕਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈਗਾ ਕਿ ਕਨ੍ਹਈਆ ਮਿੱਤਲ, ਜੇ ਤੂੰ ਆਪਣੇ ਧਰਮ ਵਿਸ਼ੇਸ਼ ਨੂੰ ਲੈ ਕੇ ਤੂੰ ਜਾਗਰਣ ਕਰਦਾ ਵਾਂ, ਸਭਾਵਾਂ ਕਰਦਾ ਵਾਂ, ਕੁਝ ਵੀ ਕਰਦਾ ਆ, ਠੀਕ ਆ, ਤੂੰ ਕਰ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਉੱਥੇ ਨਾਲ ਦੀ ਨਾਲ ਹੀ ਕਿਸੇ ਧਰਮ ਨੂੰ ਲੈ ਕੇ ਤੁਸੀਂ ਟਾਰਗੇਟ ਕਰਨਾ ਔਰ ਵਿਸ਼ੇਸ਼ ਤੌਰ ਦੇ ਉੱਤੇ Christian Community ਨੂੰ ਟਾਰਗੇਟ ਕਰਨਾ ਬਾਰ-ਬਾਰ। ਤੁਹਾਨੂੰ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇੱਕ ਵਾਰੀ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਬੀਤੇ ਦਿਨਾਂ ਦੇ ਵਿੱਚ ਇਹਨੇ, ਪਿਛਲੇ ਸਮੇਂ ਦੇ ਵਿੱਚ ਇਹਨੇ ਉਦੋਂ ਵੀ ਸਾਡੇ Christian Community ਨੂੰ ਟਾਰਗੇਟ ਕੀਤਾ ਔਰ ਉਸ ਟਾਈਮ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਕ ਇਹੋ ਜਿਹਾ ਪੁਲ ਬਣ ਕੇ ਆਇਆ ਜਿਹਦੇ ਵਿੱਚ ਸਾਡੇ ADGP ਸਾਹਿਬ ਪੰਜਾਬ ਦੇ ਔਰ ਇੱਕ ਇਹੋ ਜਿਹਾ ਪੁਲ ਬਣ ਕੇ ਆਇਆ ਕਿ ਔਰ ਅਸੀਂ ਵੀ ਔਰ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੇ ਵੀ ਇਹ ਸੋਚਿਆ ਔਰ ਬਾਈਬਲ ਦੇ ਸਿਧਾਂਤ ਦੇ ਮੁਤਾਬਕ ਕਿ ਸਾਡੀ ਆਪਸੀ ਭਾਈਚਾਰਕ ਸਾਂਝ ਨਾ ਟੁੱਟੇ ਤੇ ਅਸੀਂ ਇਹਨੂੰ ਮਾਫੀ ਦਿੱਤੀ ਸੀਗੀ। ਪਰ ਇਹ ਉਹ ਇਨਸਾਨ ਮਾਫੀ ਲੈਣ ਤੋਂ ਬਾਅਦ ਚੋਂ ਵੀ, ਮੰਗਣ ਤੋਂ ਬਾਅਦ ਦੇ ਵਿੱਚ ਫਿਰ ਦੁਬਾਰਾ ਤੋਂ Christian Community ਨੂੰ ਟਾਰਗੇਟ ਕਰ ਰਿਹਾ। ਇਹ ਜਿਹੜਾ ਕਿ ਬੜੀ ਮਾੜੀ ਗੱਲ ਹੈਗੀ ਔਰ ਬੜੀ ਨਿੰਦਣਯੋਗ ਗੱਲ ਹੈਗੀ ਆ। ਔਰ ਉਸ ਤੋਂ ਵੱਡੀ ਤਰਾਸਦੀ ਜਿਹੜੀ ਸਾਡੀ ਕਮਿਊਨਿਟੀ ਦੇ ਲਈ ਆ, ਉੱਥੇ ਰਾਜਨੀਤਿਕ ਲੋਕ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ, ਉਹ ਉੱਥੇ ਖੜ੍ਹੇ ਹੋ ਕੇ ਤਾੜੀਆਂ ਮਾਰਦੇ ਪਏ। ਇਹ ਦੇਖੋ, ਇਹ ਕਿੰਨੀ ਕੁ ਵੱਡੀ ਗੱਲ ਹੈਗੀ ਆ ਆਪਣੀ ਕੌਮ ਦੇ ਲਈ ਕਿ ਜਿਹੜੀ ਸਾਡੀ ਕੌਮ ਨੂੰ ਤੁਸੀਂ ਇਸ ਤਰੀਕੇ ਨਾਲ ਟਾਰਗੇਟ ਕਰਦੇ, ਔਰ ਉੱਥੇ ਜਿਨ੍ਹਾਂ ਨੂੰ ਅਸੀਂ ਆਪਣੇ ਦੇਸ਼ ਦੇ ਤੇ ਆਪਣੀ ਕੌਮ ਦੇ ਰਾਖੇ ਸਮਝਦੇ ਹਾਂ, ਉੱਥੇ ਰਵਨੀਤ ਬਿੱਟੂ ਤਾੜੀਆਂ ਮਾਰ ਰਿਹਾ, ਉੱਥੇ ਰਾਜਾ ਵੜਿੰਗ ਤਾੜੀਆਂ ਮਾਰ ਰਿਹਾ। ਔਰ ਉਹ ਉਸ ਟਾਈਮ ਦੇ ਜਦ ਕਿ ਇਹਦਾ ਫਰਜ਼ ਬਣਦਾ ਸੀ ਇਹਨਾਂ ਦੋਨਾਂ ਲੋਕ ਸਭਾ ਕੈਂਡੀਡੇਟਾਂ ਦਾ ਕਿ ਜੇ ਉਹਨੇ ਕਿਸੇ ਧਰਮ ਵਿਸ਼ੇਸ਼ ਨੂੰ ਟਾਰਗੇਟ ਕੀਤਾ ਤੇ ਉਹਨਾਂ ਦਾ ਹੱਥ ਫੜ ਕੇ ਰੋਕਦਾ। ਕਨ੍ਹਈਆ ਮਿੱਤਲ ਕਿਤੇ ਬਹੁਤ ਵੱਡੀ ਤੋਪ ਆ ਇਹਨਾਂ ਦੇ ਉੱਤੇ? ਮੈਨੂੰ ਤੇ ਇਹ ਲੱਗਦਾ ਵਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ ਵਾ, ਇਹ ਆਟੋਮੈਟਿਕਲੀ ਇਹ BJP ਵੱਲੋਂ ਜਿਹੜਾ ਵਾ ਉਹ ਪ੍ਰੋਜੈਕਟ ਕੀਤਾ ਜਾਂਦਾ ਆ। ਪ੍ਰੋਜੈਕਟ ਕਰਕੇ ਔਰ ਈਸਾਈਆਂ ਨੂੰ ਤੇ ਘੱਟ ਗਿਣਤੀਆਂ ਨੂੰ ਕਿੱਦਾਂ ਟਾਰਗੇਟ ਕਰਨਾ ਵਾ, ਇਹਦਾ ਜੀਂਦਾ ਜਾਗਦਾ ਪ੍ਰਮਾਣ ਜਿਹੜਾ ਆਪਾਂ ਨੂੰ 2-3 ਦਿਨ ਪਹਿਲਾਂ ਦੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਗਿਆ।
ਰਾਜਾ ਵੜਿੰਗ ਜੀ ਨੇ ਇਸ ਚੀਜ਼ ਨੂੰ ਲੈ ਕੇ ਪ੍ਰਤੀਕਿਰਿਆ ਦਿੱਤੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕਾਹਦੀ ਪ੍ਰਤੀਕਿਰਿਆ ਦੇ ਦਿੱਤੀ ਜੀ ਉੱਥੇ ਉਹਨਾਂ ਨੇ? ਪ੍ਰਤੀਕਿਰਿਆ ਤਾਂ ਉਦੋਂ ਬਣਦੀ ਜਦੋਂ ਉਹ ਬੋਲਦਾ ਪਿਆ ਸੀ ਕਨ੍ਹਈਆ ਮਿੱਤਲ, ਤੋਂ ਉਹਦਾ ਮਾਈਕ ਫੜ ਲੈਂਦਾ ਕਿ ਤੂੰ ਆ ਕੀ ਬੋਲਦਾ ਪਿਆ ਵਾ ਵੀ। ਹੁਣ ਪ੍ਰਤੀਕਿਰਿਆ ਸਪਸ਼ਟੀਕਰਨ ਉਹਦੇ ਵਿੱਚ ਵੀ ਉਹ ਇਹ ਕਹਿ ਰਿਹਾ ਕਿ ਜੀ ਮੈਂ ਹਰੇਕ ਧਰਮ ਦਾ ਆਦਰ ਸਤਿਕਾਰ, ਉਹ ਤਾਂ ਸਾਰੇ ਹੀ ਕਹਿੰਦੇ ਆ, ਉਹ ਤਾਂ ਅਸੀਂ ਵੀ ਕਹਿੰਦੇ ਆ ਕਿ ਅਸੀਂ ਹਰ ਧਰਮ ਦਾ ਆਦਰ ਸਤਿਕਾਰ ਮਾਣ ਕਰਦੇ ਆ, ਪਰ ਉਸ ਟਾਈਮ ਦੇ ਵਿੱਚ ਜਦੋਂ ਕਿਸੇ ਧਰਮ ਵਿਸ਼ੇਸ਼ ਨੂੰ ਟਾਰਗੇਟ ਕੀਤਾ ਜਾਂਦਾ ਆ, ਇੱਕ ਰਿਸਪਾਂਸੀਬਲ ਚੇਅਰ ਦੇ ਉੱਤੇ ਤੁਸੀਂ ਬੈਠੇ ਪਏ ਆ, ਇੱਕ ਰਿਸਪਾਂਸੀਬਲ ਚੇਅਰ ਦੀ ਫਾਈਟ ਕਰਦੇ ਪਏ ਆ ਤੁਸੀਂ, ਉੱਥੇ ਤੁਹਾਡਾ ਫਰਜ਼ ਨਹੀਂ ਬਣਦਾ ਕਿ ਉਹਨੂੰ ਰੋਕਣਾ? ਉਦੋਂ ਤੁਸੀਂ ਰੋਕਿਆ ਨਹੀਂ, ਅੱਜ ਸਪਸ਼ਟੀਕਰਨ ਦੇ ਦੇ। ਇਹ ਤਾਂ ਪਤਾ ਕਿਹੜੀਆਂ ਗੱਲਾਂ ਹੈਗੀਆਂ ਵਾ? ਇਹ ਗੱਲਾਂ ਹੈਗੀਆਂ ਵਾ ਕਿ ਪਹਿਲਾਂ ਤੁਸੀਂ ਕਿਸੇ ਇਨਸਾਨ ਨੂੰ ਬੇਇੱਜ਼ਤ ਕਰਨ ਤੋਂ ਬਾਅਦ ਉਹਨੂੰ ਕਹਿ ਦਿਓ, "ਓਹੋ, ਤੇਰੇ ਨਾਲ ਇੱਦਾਂ ਹੋ ਗਿਆ।" ਇਹ ਤਾਂ ਸਾਡੇ ਨਾਲ ਉਹ ਮਜ਼ਾਕ ਕੀਤਾ ਰਾਜੇ ਵੜਿੰਗ ਨੇ ਵੀ।
ਤੁਹਾਨੂੰ ਲੱਗਦਾ ਹੈ Christian Community ਵੋਟ ਬੈਂਕ ਦੇ ਤਰ੍ਹਾਂ ਵਰਤੀ ਜਾਂਦੀ ਹੈ?
ਸਰ, ਇਹ ਤਾਂ ਤੁਹਾਨੂੰ ਵੋਟ ਬੈਂਕ ਦੀ ਤਰ੍ਹਾਂ ਤਾਂ ਸਹੀ ਵਰਤੇ ਗਏ ਆ, ਪਰ ਇਸ ਟਾਈਮ ਨਹੀਂ ਵਰਤੇ ਜਾਵਾਂਗੇ। ਇਹਦਾ ਖਾਮਿਆਜਾ ਜਿਹੜਾ ਹੈਗਾ ਵਾ, ਜਿਹੜੀਆਂ ਸਰਕਾਰਾਂ ਨੇ ਅੱਜ ਤੱਕਰ ਸਾਨੂੰ ਵਰਤਿਆ ਹੈ ਨਾ, ਹੁਣ ਉਹਨਾਂ ਦਾ ਸਮਾਂ ਆ ਗਿਆ ਵਾ ਕਿ ਆਪਣਾ ਨਤੀਜਾ ਉਹਨਾਂ ਨੇ ਕਿਹੜੇ ਤਰੀਕੇ ਦੇ ਨਾਲ ਭੁਗਤਣਾ। ਕਿਉਂਕਿ ਜੇ ਅੱਜ ਤੱਕਰ ਨਾ ਹਮੇਸ਼ਾ ਕਾਂਗਰਸ, ਕਾਂਗਰਸ, ਕਾਂਗਰਸ ਈਸਾਈ ਕਰਦੇ ਰਹੇ, ਕਾਂਗਰਸ ਨੇ ਸਾਡੇ ਪੱਲੇ ਕੀ ਪਾਤਾ? BJP ਨੂੰ ਅਸੀਂ ਹਮੇਸ਼ਾ ਆਪਣੀ ਇੱਕ ਵਿਰੋਧੀ ਧਿਰ ਸਮਝਦੇ ਰਹੇ ਹਾਂ। ਦੂਜੀਆਂ ਪਾਰਟੀਆਂ ਆ ਗਈਆਂ, ਕਿਸੇ ਨੇ ਸਾਡੀ ਤਾਂ ਦੇਖੋ ਜੀ, ਸਾਡੀ ਕੋਈ ਵੀ ਪਾਰਟੀ ਸਾਡੀ ਹਿਤੈਸ਼ੀ ਹੈ ਨਹੀਂ ਆ।
ਵਿਕਲਪ ਕੀ ਹੈ ਫਿਰ?
ਵਿਕਲਪ ਤਾਂ ਭਾਜੀ ਇਸ ਟਾਈਮ ਸਾਡਾ ਵਿਕਲਪ ਤਾਂ ਇਸ ਟਾਈਮ ਸੀਨੀਅਰ ਆਗੂ ਜਿਹੜੇ ਸਾਡੇ ਬੜੇ ਸੀਨੀਅਰ ਲੀਡਰਸ਼ਿਪ ਨੇ, ਉਹ ਇਸ ਚੀਜ਼ ਦੇ ਬਾਰੇ, ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ, ਸਾਡੇ ਧਾਰਮਿਕ ਅਕੀਦੇ ਦੇ ਲੋਕ ਇਸ ਗੱਲ ਦੇ ਵਿੱਚ ਇਨਵੋਲਵ ਹੋ ਗਏ ਨੇ ਕਿ ਆਪਾਂ ਕਿਸ ਤਰੀਕੇ ਦੇ ਨਾਲ ਆਪਣੀ ਕੌਮ ਨੂੰ ਉੱਤੇ ਚੱਕੀਏ। ਔਰ ਇਹਦੇ ਕਰਕੇ ਜਿਹੜੇ ਸਾਡੇ ਲੋਕ ਹੈਗੇ ਨੇ, ਉਹ ਸੋਚਣ ਤੇ ਮਜਬੂਰ ਹੋ ਗਏ। ਔਰ ਜਿਵੇਂ ਤੁਹਾਨੂੰ ਸ਼ਾਇਦ ਪਤਾ ਹੀ ਹੋਗਾ ਤੁਹਾਡੇ ਮੀਡੀਆ ਦੇ ਰਾਹੀਂ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਕੁਝ ਕੈਂਡੀਡੇਟ ਖੜੇ ਨੇ। ਇਸ ਟਾਈਮ ਅਸੀਂ ਇੱਕ ਆਪਣਾ ਮਨ ਬਣਾ ਰਹੇ ਹਾਂ ਕਿ ਅਸੀਂ ਗੁਰਦਾਸਪੁਰ ਦੇ ਵਿੱਚ ਆਪਣੇ ਕੈਂਡੀਡੇਟਸ ਜਿਹੜੇ ਹੈਗੇ ਆ, ਅਸੀਂ ਪੂਰਾ ਪੰਜਾਬ ਇੱਕ ਗੁਰਦਾਸਪੁਰ ਦੀ ਉਸ ਇਲੈਕਸ਼ਨ ਨੂੰ ਐਜ਼ ਅ ਜਿਮਨੀ ਚੋਣ ਦੀ ਤਰ੍ਹਾਂ ਲੜੀਏ, ਉਹ ਆਪਣੇ ਕੈਂਡੀਡੇਟ ਨੂੰ ਜਿਤਾਈਏ, ਤੇ ਇਹਨਾਂ ਲੋਕਾਂ ਦੇ ਉੱਤੇ ਮੂੰਹ ਦੇ ਉੱਤੇ ਜਿਹੜੀ ਆ ਚਪੇੜ ਆ ਉਹ ਵੱਜੇਗੀ ਤਾਂ ਫੇਰ ਇਹਨਾਂ ਨੂੰ ਸਮਝ ਆਣੀ ਆ।
ਕੁਝ ਲੋਕ ਕਹਿ ਰਹੇ ਨੇ ਮੈਨੀਪੂਲੇਟ ਇਹ ਚੀਜ਼, ਇਹ ਮੌਕੇ ਤੇ ਚੌਕਾ ਲਗਾਇਆ ਜਾ ਰਿਹਾ ਹੈ, ਕੁਝ ਲੋਕ ਇਹਦੇ ਚੋਂ ਫਾਇਦਾ ਲੈਣਾ ਚਾਹੁੰਦੇ ਨੇ Christian Community ਦੇ, ਤਾਂ ਇਹ ਪ੍ਰੋਪੋਗੰਡਾ ਬਣਾਇਆ ਜਾ ਰਿਹਾ। ਨਹੀਂ ਤਾਂ ਗੱਲ ਕੋਈ ਛੋਟੀ ਜਿਹੀ ਸੀ, ਕਈ ਲੋਕ ਇਹ ਕਮੈਂਟਸ ਕਰਦੇ ਨੇ।
ਦੇਖੋ, ਮੌਕੇ ਤੇ ਚੌਕੇ ਵਾਲੀ ਗੱਲ ਤਾਂ ਮੈਨੂੰ ਸਮਝ ਨਹੀਂ ਲੱਗੀ ਤੁਹਾਡੀ, ਲੇਕਿਨ ਜੇ ਗੱਲ ਕਰੀਏ ਮੈਨੂਪਲੇਟ ਕਰਨ ਦੀ ਤਾਂ ਮੈਨੂਪਲੇਟ ਤਾਂ ਕੀਤਾ ਹੀ ਉਹਨੂੰ ਆ, ਕਨ੍ਹਈਆ ਮਿੱਤਲ ਨੂੰ। ਇੱਥੇ ਮੈਨੂਪਲੇਟ ਉਹਨੂੰ ਕਰਕੇ ਲੈਣ ਦਾ ਇੱਥੇ ਕਿ ਤੂੰ Christian Community ਨੂੰ ਤੂੰ ਟਾਰਗੇਟ ਕਰਨਾ। ਇੱਕ ਪਾਸੇ ਉਸ ਇਨਸਾਨ ਨੇ ਪਹਿਲਾਂ ਮਾਫੀ ਮੰਗੀ 2 ਮਹੀਨੇ ਪਹਿਲਾਂ, ਉਹਦਾ ਕੋਈ ਵਜੂਦ ਹੈਗਾ ਉਸ ਇਨਸਾਨ ਦਾ? ਤੂੰ ਜਾਗਰਣ ਕਰ- ਉੱਤੋਂ ਰਾਜਾ ਵੜਿੰਗ ਕਹਿ ਰਿਹਾ ਵਾ ਕਿ ਘਟਨਾਕ੍ਰਮ ਉੱਥੇ ਕੋਈ ਕਿਤੇ ਕੋਈ ਘਟਨਾਕ੍ਰਮ ਹੋਇਆ। ਉਹ ਭਰਾਵਾ, ਘਟਨਾਕ੍ਰਮ ਸੀਗਾ ਕਿ ਜਾਗਰਣ ਸੀਗਾ? ਕੋਈ ਗੱਲ ਦਾ ਸਪਸ਼ਟੀਕਰਨ ਤਾਂ ਦੇ ਚੱਜ ਦੇ ਨਾਲ।
ਘਟਨਾਕ੍ਰਮ ਲੁਧਿਆਣੇ ਹੋਇਆ, ਤੁਸੀਂ ਗੁਰਦਾਸਪੁਰ ਦੀ ਗੱਲ ਕਰੀ ਜਾ ਰਹੇ ਹੋ, ਲੁਧਿਆਣੇ ਵੀ ਵਿਰੋਧ ਹੋਊਗਾ?
ਸਰ, ਪੂਰੇ ਪੰਜਾਬ ਦੇ ਵਿੱਚ ਖਾਮਿਆਜ਼ਾ ਪੂਰੇ ਪੰਜਾਬ 'ਚ ਭੁਗਤਣਾ ਪੈਣਾ ਆ। Ludhiana ਜਾਂ ਗੁਰਦਾਸਪੁਰ ਦੀ ਮੈਂ ਇਕੱਲੇ ਦੀ ਗੱਲ ਨਹੀਂ ਕੀਤੀ। ਗੁਰਦਾਸਪੁਰ ਦੀ ਮੈਂ ਗੱਲ ਇਹ ਕੀਤੀ ਆ ਵੀ ਉੱਥੇ ਸਾਡੇ ਕੈਂਡੀਡੇਟ ਖੜੇ ਆ।
Ludhiana ਵੀ ਖੜਾ ਹੋਊਗਾ ਕੋਈ ਕੈਂਡੀਡੇਟ?
ਲੁਧਿਆਣੇ ਦੇ ਵਿੱਚ ਦੇਖੋ, ਜੇ ਇਹੋ ਜਿਹੀਆਂ ਚੀਜ਼ਾਂ ਵਾ, ਦੇਖੋ ਬੀਤੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜੋ ਸਿਸਟਮ ਚੱਲ ਰਿਹਾ ਵਾ ਔਰ ਜੋ ਬਣ ਰਿਹਾ, ਬੀਤੇ ਦਿਨਾਂ ਦੇ ਵਿੱਚ ਜੋ ਤਰਾਸਦੀਆਂ ਇਹਨਾਂ ਨੇ ਸਾਡੇ ਨਾਲ ਕੀਤੀਆਂ ਔਰ ਜੋ ਸਾਡੇ ਕੋਲ ਹੋਈਆਂ ਇਹਨਾਂ ਨੇ, ਕਿਉਂਕਿ ਅਸੀਂ ਲੋਕ ਹਮੇਸ਼ਾ ਇਹੀ ਸੋਚਦੇ ਰਹੇ ਕਿ ਬਾਈਬਲ ਨੂੰ ਦੇਖ ਕੇ ਕਿ ਹਮੇਸ਼ਾ ਮਾਫ ਕਰਦੇ ਰਹੀਏ, ਮਾਫ ਕਰਦੇ ਰਹੀਏ, ਲੇਕਿਨ ਹੋ ਸਕਦਾ ਕਿ ਜਿਹੜੀ ਸਾਡੇ ਪਾਰਟੀ ਬਣੀ ਆ ਯੂਨਾਈਟਿਡ ਪੰਜਾਬ ਪਾਰਟੀ, ਉਹਦੇ ਵੱਲੋਂ ਕੈਂਡੀਡੇਟ ਜਿਹੜੇ ਆ ਉਤਾਰੇ ਜਾਣਗੇ ਔਰ ਬੜੇ ਜਲਦੀ ਹੀ ਤੁਹਾਨੂੰ ਇਸ ਗੱਲ ਬਾਰੇ ਅਗਾਹ ਵੀ ਕੀਤਾ ਜਾਏਗਾ ਵੀ ਕਿਹੜੇ ਕਿਹੜੇ ਕੈਂਡੀਡੇਟ ਕਿੱਥੇ ਕਿੱਥੇ ਖੜੇ ਕੀਤੇ ਜਾਣਗੇ।
ਕਿਉਂਕਿ ਅਗਰ Ludhiana ਖੜਾ ਕੀਤਾ, ਫਿਰ ਦੋ ਹੀ ਚੀਜ਼ਾਂ ਨੇ, ਇੱਕ ਤਾਂ ਤੁਸੀਂ ਬੀਜੇਪੀ ਨੂੰ ਬਾਈਕਾਟ ਕਰਤਾ, ਦੂਸਰਾ ਤੁਸੀਂ ਕਾਂਗਰਸ ਨੂੰ। ਹਾਈ ਫਿਰ ਤੁਹਾਡੇ ਕੋਲ ਫਿਰ ਵਿਕਲਪ ਹੈ ਆਮ ਆਦਮੀ ਪਾਰਟੀ ਤੇ ਅਕਾਲੀ ਦਲ, ਫਿਰ ਉਹਨਾਂ ਨੂੰ ਵੀ ਭੁਗਤੋਗੇ ਤੁਸੀਂ?
ਸਰ, ਵਿਕਲਪ ਸਾਡੇ ਕੋਲ ਸਾਡੀ ਆਪਣੀ ਪਾਰਟੀ ਆ।
ਯਾਨੀ ਕੈਂਡੀਡੇਟ ਖੜਾ ਕਰੋਗੇ?
ਕੈਂਡੀਡੇਟ ਖੜਾ ਕਰਾਂਗੇ ਅਸੀਂ, 100% ਖੜਾ ਕਰਾਂਗੇ ਜੀ, ਕਿਉਂਕਿ ਵਿਕਲਪ ਤਾਂ ਅਸੀਂ ਤਾਂ ਕਰੀਏ ਨਾ ਜੇ ਸਾਡੇ ਕੋਲ ਵਿਕਲਪ ਹੋਵੇ। ਕਿਹਨੂੰ ਵਿਕਲਪ ਅਸੀਂ ਦਈਏ? ਜੇ ਅਸੀਂ ਕਾਂਗਰਸ ਨੂੰ ਛੱਡੀ ਦਾ ਵਾ, ਅਕਾਲੀ ਦਲ ਵੱਲ ਜਾਈਏ ਜਾਂ ਉਧਰ, ਸਾਰੀਆਂ ਤਾਂ ਸਾਡੇ ਨਾਲ ਮਤਰੇਈਆਂ ਮਾਵਾਂ ਵਾਲਾ ਸੁਭਾਅ ਕਰਦੀਆਂ ਪਈਆਂ ਵਾ, ਤਾਂ ਕਰੀਏ ਕਿਹਨਾਂ ਦੇ ਨਾਲ ਅਸੀਂ? ਵਿਕਲਪ ਤਾਂ ਸਾਨੂੰ ਐਟਲੀਸਟ ਸਾਡਾ ਆਪਣਾ ਹੀ ਦੇਖਣਾ ਪੈਣਾ ਆ ਔਰ ਇਹਦੇ ਵਾਸਤੇ ਕੌਮ ਇਕਜੁੱਟ ਹੋ ਰਹੀ ਆ ਔਰ ਪ੍ਰੋਪਰ ਤਰੀਕੇ ਦੇ ਨਾਲ ਅਸੀਂ ਕਰ ਰਹੇ ਆ ਇਹਦੇ ਉੱਤੇ ਪਲਾਨ। ਅਗਰ ਜੇ ਮੰਨ ਲਓ ਜੇ ਸਾਡਾ ਕੈਂਡੀਡੇਟ ਨਹੀਂ ਵੀ ਖੜਾ ਹੈ ਨਾ, ਤੇ ਸਾਡੇ ਵੱਲੋਂ ਵੋਟ ਜਿਹੜੀ ਆ ਉਹ ਨੋਟਾ ਦੇ ਬਟਨ ਦੇ ਉੱਤੇ ਦੱਬੀ ਜਾਏਗੀ, ਇਹਨਾਂ ਨੂੰ ਨਹੀਂ ਦਿੱਤੀ ਜਾਏਗੀ।
ਜਿਹੜੇ Christian Community ਦੇ ਅਲੱਗ-ਅਲੱਗ ਦਲਾਂ 'ਚ ਲੋਕ ਨੇ, ਤੁਹਾਡੇ Christian Community ਦੇ ਬੜੇ ਦੋ ਅਲੱਗ-ਅਲੱਗ ਕਾਂਗਰਸ 'ਚ ਵੀ ਨੇ, ਭਾਰਤੀ ਜਨਤਾ ਪਾਰਟੀ, ਉਹਨਾਂ ਨੂੰ ਕੀ ਕਹੋਗੇ? ਉਹ ਵੀ ਆਉਣਗੇ ਤੁਹਾਡੇ ਨਾਲ?
ਸਰ, ਉਹ ਸਾਡੀਆਂ ਨਿਰੰਤਰ ਮੀਟਿੰਗਾਂ ਚੱਲ ਰਹੀਆਂ ਔਰ ਉਹ ਇਸ ਗੱਲ ਤੋਂ ਉਹ ਵੀ ਖਫਾ ਨੇ। ਅੱਜ ਤੁਸੀਂ ਖੁਦ ਦੇਖੋ, ਅੱਜ ਇੱਥੋਂ ਦਾ ਇੱਕ ਕਾਂਗਰਸ ਦਾ ਸੀਨੀਅਰ ਆਪਣਾ ਅਰੁਣ ਹੈਨਰੀ ਆ ਲੀਡਰ, ਉਹਨੇ ਰਾਜਾ ਵੜਿੰਗ ਦੇ ਖਿਲਾਫ ਕੀਤੀ ਨਹੀਂ ਗੱਲ ਵੀ ਉਹਨੇ ਕੀ ਕੀਤਾ, ਉਹ ਕਾਂਗਰਸ ਦਾ ਹੀ ਸੀਗਾ। ਇਹ ਗੱਲਾਂ ਹੋਈਆਂ ਵਾ। ਜਿਹੜੇ ਲੀਡਰ ਨੇ ਪਹਿਲਾਂ, ਸਭ ਤੋਂ ਪਹਿਲਾਂ ਕੌਮ, ਧਰਮ, ਉਸ ਤੋਂ ਬਾਅਦ ਚੋਂ ਪਾਰਟੀਆਂ। ਇਹ ਸਾਰੇ ਲੋਕ ਜਿਹੜੇ ਆ ਇਸ ਗੱਲ ਦੇ ਵਾਸਤੇ ਚਿੰਤਤ ਨੇ ਔਰ ਇਸ ਗੱਲ ਦੇ ਲਈ ਪ੍ਰਪੇਅਰ ਹੈਗੇ ਨੇ ਵੀ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਸਾਡੇ ਨਾਲ ਗੱਲਬਾਤ ਕੀਤੀ ਹੈ, ਗੱਲਬਾਤ ਕਰਕੇ ਕਿਹਾ ਹੈ ਕਿ ਜੋ ਕਨ੍ਹਈਆ ਮਿੱਤਲ ਤੇ ਰਾਜਾ ਵੜਿੰਗ ਜਾਂ ਹੋਰ ਦਲ ਕਰ ਰਹੇ ਨੇ Christian Community ਨੂੰ ਲੈ ਕੇ, ਉਹ ਹੁਣ ਬਰਦਾਸ਼ਤ ਨਹੀਂ ਹੋਊਗਾ। ਪਿਛਲੇ 70 ਸਾਲਾਂ ਤੋਂ Christian Community vote bank ਸਮਝੀ ਗਈ ਹੈ, ਲੇਕਿਨ ਐਤਕੀ ਐਮਪੀ ਦੇ ਇਲੈਕਸ਼ਨ 'ਚ ਕਿਤੇ ਨਾ ਕਿਤੇ ਦਿਖਾ ਦੇਵਾਂਗੇ ਕਿ Christian Community ਦਾ ਕੀ ਆਧਾਰ ਹੈ। ਜਿੱਥੇ ਆਧਾਰ ਹੈ ਉੱਥੇ ਵੋਟ ਵੀ ਦੇਵਾਂਗੇ, ਜਿੱਥੇ ਆਧਾਰ ਨਹੀਂ ਹੈ ਉੱਥੇ ਨੋਟਾ ਨੂੰ ਵੋਟ ਪਾਵਾਂਗੇ, ਹੋਰ ਇਹਨਾਂ ਦਾ ਵਿਰੋਧ ਕਰਾਂਗੇ। ਇਹ ਇਹਨਾਂ ਨੇ ਸਾਡੇ ਨਾਲ ਗੱਲਬਾਤ ਦੇ ਦੌਰਾਨ ਸਹਿਮਤੀ ਜਤਾਈ ਹੈ। ਹੁਣ ਆਉਣ ਵਾਲਾ ਟਾਈਮ ਦੱਸੂਗਾ ਕਿ ਇਹਨਾਂ ਦੀ ਕਮਿਊਨਿਟੀ ਕਿੰਨਾ ਕੁ ਨੁਕਸਾਨ ਪਹੁੰਚਾਉਂਦੀ ਹੈ ਮੌਜੂਦਾ ਦਲਾਂ ਨੂੰ। ਲੇਕਿਨ ਇੱਕ ਵਾਰ ਫਿਰ ਇਹਨਾਂ ਦਾ ਧੰਨਵਾਦ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਤੁਸੀਂ ਕਿੰਨੇ ਕੁ ਜੋ ਸਾਡੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ? ਜਦੋਂ ਪ੍ਰੋਗਰਾਮ ਚੱਲੂਗਾ ਤੇ ਵਿਚਾਰਧਾਰਾ ਜ਼ਰੂਰ ਸਾਂਝੀ ਕਰਿਓ। ਇੱਕ ਵਾਰ ਫਿਰ ਇਹਨਾਂ ਦਾ, ਭੱਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਕਿਹਾ ਹੈ ਕਿ ਹੁਣ ਸਾਡੀ ਆਪਣੀ ਕ੍ਰਿਸਚਨਾਂ ਦੀ ਪਾਰਟੀ ਅੱਗੇ ਆਊਗੀ ਤੇ ਇੱਕ ਵਿਕਲਪ ਬਣ ਕੇ ਖਾਸ ਕਰ Christian Community ਨੂੰ ਉਹ ਦਊਗੀ ਕਿ ਜੇ ਤੁਸੀਂ ਵੋਟ ਦੇਣਾ ਚਾਹੁੰਦੇ ਹੋ ਤਾਂ ਇੱਥੇ ਆਪਣਾ ਵੋਟ ਦਿਓ। ਬਿਲਕੁਲ ਜੀ, ਪ੍ਰੋਗਰਾਮ ਚੱਲੂਗਾ ਤੇ ਵਿਚਾਰਧਾਰਾ ਜ਼ਰੂਰ ਸਾਂਝੀ ਕਰਿਓ। ਕੈਮਰਾਮੈਨ ਟਿੰਕਾ ਜੱਟ ਨਾਲ ਮੈਂ ਅਰਵਿੰਦਰ ਸਰਨਾ ਲੈਣਾ ਤੁਹਾਡੇ ਤੋਂ ਵਿਦਾ।